ਕੀ ਹਾਲ ਹੈ ਮਿੱਤਰੋ? ਸਤਿ ਸ੍ਰੀ ਅਕਾਲ ਸਾਰਿਆਂ ਨੂੰ ਬਾਈ। ਹੋਰ ਆ ਜਾਓ ਬਾਈ, ਪ੍ਰਸ਼ਾਦਾ ਪਾਣੀ ਦਾ ਟਾਈਮ ਹੈ, ਛਕ ਲਓ। ਗੁਰਦਾਸ ਮਾਨ ਨਹੀਂ ਕਿਹਾ ਕਰਦਾ, roti hack ਦੀ ਖਾਈਏ ਜੀ, ਕਿ ਭਾਵੇਂ ਬੂਟ ਪਾਲਸ਼ਾਂ ਕਰੀਏ। ਦੋਸਤੋ, ਸਾਰਾ ਝੰਜਟ ਇਸ roti ਕਾ ਹੈ। ਦੁਨੀਆ ਦੇਖੋ ਕਿਵੇਂ ਇੱਧਰ ਤਾਂ ਇੱਧਰ ਉੱਡੀ ਫਿਰ ਰਹੀ ਹੈ, ਭੱਜੀ ਫਿਰ ਰਹੀ ਹੈ ਇਸ roti ਕੇ ਮਾਰੇ। ਖਾਣੀਆਂ ਤਾਂ ਕਿ ਬੰਦੇ ਆਏ ਦੋ ਰੋਟੀਆਂ, ਖਾਣੀਆਂ ਤਾਂ ਬੰਦਿਆ ਓਏ ਦੋ ਰੋਟੀਆਂ। ਦੋਸਤੋ, ਕੋਈ ਕਿੰਨਾ ਹੀ ਕਮਾ ਰਿਹਾ, ਕਿੰਨੇ ਹੀ ਕੋਈ ਕੁਛ ਕਰ ਰਿਹਾ, ਹੂੰ ਕੋਈ ਠੱਗੀਆਂ ਮਾਰ ਰਿਹਾ, beimani ਕਰ ਰਿਹਾ ਇਸ roti ਬਦਲ। ਬਾਈ ਨਾ ਯਾਰ, ਇਹ ਤੋਂ ਹੱਕ ਕੀ ਉਹ ਖਾਣੀ ਚਾਹੀਏ। ਪਰਮਾਤਮਾ ਸਭ ਨੂੰ ਸੱਚੇ ਪਾਤਸ਼ਾਹ ਦੇ। ਬੇਹੱਕੀ ਨਾ ਖਾਓ, ਬੇਹੱਕੀ ਨਹੀਂ ਖਾਣੀ ਚਾਹੀਦੀ ਬਾਈ। roti hack ਦੀ ਖਾਈਏ ਜੀ, ਕਿ ਭਾਵੇਂ ਬੂਟ ਪਾਲਸ਼ਾਂ ਕਰੀਏ। ਮੇਰੇ ਮਾਲਕ ਸੱਚੇ ਪਾਤਸ਼ਾਹ ਸਭ ਨੂੰ ਦਈਂ ਰਿਜ਼ਕ ਬਾਈ, ਸਭ ਨੂੰ ਦਈਂ ਸੱਚੇ ਪਾਤਸ਼ਾਹ, ਪਰ ਦੋ ਨੰਬਰ ਕੀ roti ਨਹੀਂ, ਇੱਕ ਨੰਬਰ ਕੀ roti. ਪਰਮਾਤਮਾ ਸੱਚੇ ਪਾਤਸ਼ਾਹ ਨਾ ਹੀ beimani ਕੀ roti ਖਵਾਵੇ। ਇੱਕ ਨੰਬਰ ਕੀ roti ਕਾ hack ਹੈ, ਇਸ hack ਪੈ ਖੜ੍ਹ ਜਾਓ ਬਾਈ। ਕਿਸੇ ਨਾਲ ਠੱਗੀ ਠੋਰੀ, ਬੇਈਮਾਨਾ, ਧੋਖੇਬਾਜ਼ੀ ਨਾ ਕਰੋ। ਪਰਮਾਤਮਾ ਸੱਚੇ ਪਾਤਸ਼ਾਹ ਤੁਹਾਨੂੰ ਸਾਰਿਆਂ ਨੂੰ ਰਿਜ਼ਕ ਦੇ। ਧੰਨਵਾਦ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਜਿਉਂਦੇ ਵਸਦੇ ਰਹੋ।